ਬੌਬੀ ਧਨੌਰੀ ਬੋਲਦਾ ਜੀ ਮੈਂ।
ਬੌਬੀ ਧਨੌਰੀ ਜੀ।
ਹਾਂਜੀ।
kabaddi ਦਾ ਖਿਡਾਰੀ।
ਇੱਕ ਨੰਬਰ ਗੇਮ ਖੇਡੀ ਇਹਨੇ ਆਪਣੇ ਟਾਈਮ 'ਚ।
ਦੇਖੋ, ਮੇਰੇ ਨਾਲ ਕਿਸੇ ਨੇ ਹੈਲਪ ਨਹੀਂ ਕਰੀ। ਕੋਈ ਮੇਰੀ ਹੈਲਪ ਕਰੇ ਤਾਂ ਮੈਨੂੰ ਬਹੁਤ ਮਿਹਰਬਾਨੀ ਹੈ।
ਕੋਈ ਨਹੀਂ, ਗੱਲ ਕਰ ਤੂੰ ਆਪਣੇ ਚੈਨਲ ਤੇ ਆ ਤੂੰ ਸਾਡੇ।
ਮੇਰੇ ਸਾਰਾ ਕੱਚਾ ਮਕਾਨ ਹੈ ਜੀ, ਲੈਟਰਿੰਗ ਬਾਥਰੂਮ ਮੇਰੇ ਕੋਲ ਨਹੀਂ ਹੈ।
ਨਹੀਂ, ਕਿਆ ਕਿਆ ਮਾਰਕਾ, ਕਿਆ ਕਿਆ ਮਾਰਿਆ kabaddi 'ਚ?
kabaddi 'ਚ ਤਾਂ ਕੋਈ ਛੱਡਿਆ ਹੀ ਨਹੀਂ ਜੀ ਆਪਾਂ।
ਛੱਡਿਆ ਨਹੀਂ।
ਹੈਂ?
ਸਟਾਰ ਰਹੇ ਹਾਂ ਆਪਣੇ ਟਾਈਮ 'ਚ ਜੀ।
ਅੱਛਾ, ਹੁਣ ਕਿੰਨੀ ਉਮਰ ਹੋ ਗਈ?
ਮੇਰੇ 40 45 52 50 ਸਾਲ ਦੀ ਹੋ ਗਈ।
ਗੇਟ 'ਚ ਹੋ ਗਿਆ।
50 ਸਾਲ ਦੀ ਉਮਰ ਹੋ ਗਈ। ਨਾਂ ਹੈ ਬੌਬੀ ਧਨੌਰੀ। ਨਹੀਂ, ਘਰ ਕੌਣ, ਮਾਤਾ ਨਹੀਂ ਹੈਗੀ?
ਕੋਈ ਨਹੀਂ, ਮੈਂ ਇਕੱਲਾ ਹੀ ਹਾਂ ਜੀ।
ਮਾਂ ਵੀ ਨਹੀਂ ਹੈ?
ਨਾ ਮਾਂ ਨਾ ਬਾਪ ਜੀ।
ਕੋਈ ਨਹੀਂ
ਇੱਕ ਮਿੰਟ ਨੂੰ ਬੋਲ ਲੈਂਦੇ। ਹਾਂ।
ਮੇਰਾ ਕੋਈ ਨਹੀਂ ਜੀ, ਮੈਂ ਇਕੱਲਾ ਹੀ ਹਾਂ।
ਜਮੀ ਕੱਲਾ ਹੈ?
ਹਾਂਜੀ, ਮੇਰੇ
ਮਾਂ ਕਿੱਥੇ ਗਈ?
ਡੈਥ ਹੈ ਸਾਰੇ ਸਾਰੇ।
ਅੱਛਾ।
ਮੈਂ ਇਕੱਲਾ ਹੀ ਹਾਂ, ਮੇਰੀ ਕਿਸੇ ਨੇ ਹੈਲਪ ਨਹੀਂ ਕਰੀ। ਮੇਰੇ ਇੰਨੇ ਫਰੈਂਡ ਆ, ਪਰ ਮੈਂ ਕਿਹਾ ਵੀ ਕਿਸੇ ਨੂੰ ਨਹੀਂ।
ਕਿਹਾ ਵੀ ਨਹੀਂ ਕਿਸੇ ਨੇ?
ਕਿਹਾ ਵੀ ਗਰੀਬੀ ਆਪਣੀ ਕੱਟ ਰਹੇ ਹਾਂ ਜੀ ਮੈਂ।
ਕੱਟ ਲਈ ਨੇ ਵਿਚਾਰੇ।
ਕਿਹਾ ਨਹੀਂ ਨਾ ਕਿਸੇ ਨੂੰ?
ਨਹੀਂ, ਕਿਹਾ ਨਹੀਂ ਜੀ।
ਹੁਣ ਤੇਰੀ ਗੱਲ ਜਾਊਗੀ।
ਹਾਂਜੀ, ਮੇਰਾ ਮਿੱਤਰ ਦਾ ਟਿੰਕੂ ਵੀ ਹੈਗਾ, ਅਮਰੀਕਾ ਵਾਲਾ ਪੱਪੂ ਵੀ ਹੈਗਾ, ਆਸਟ੍ਰੇਲੀਆ 'ਚ ਬਥੇਰੇ ਬੰਦੇ ਜੀ, ਆਪਣੇ ਯਾਰ ਦੋਸਤ ਹੋਰ ਬਹੁਤ ਹੈ।
ਹਾਂ।
ਪਰ ਕਿਸੇ ਨੇ ਮੇਰੀ ਹੈਲਪ ਨਹੀਂ ਕਰੀ।